ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ MUNDI FAMILY VLOGS ਤੇ ਤੇ ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਵਲੌਗ ਆ ਤੁਹਾਡੇ ਨਾਲ ਸ਼ੇਅਰ ਕਰ ਲੈਂਦੇ ਆ। ਜਿਵੇਂ ਕਿ ਤੁਸੀਂ ਦੇਖ ਹੀ ਸਕਦੇ ਹੋ, ਪਤਾ ਹੀ ਆ ਤੁਹਾਨੂੰ, ਤੁਹਾਡੇ ਕੋਲ ਵਲੌਗ ਆ ਰਹੇ ਨੇ ਹਨਾ। ਸਫ ਕੀ ਹੁੰਦਾ, ਸਫਾਈ ਅਭਿਆਨ ਚੱਲ ਰਿਹਾ ਆ ਹਨਾ। ਤੇ ਰੋਜ਼ ਸੋਚ ਕੇ ਚੱਲੀਦਾ ਵੀ ਅੱਜ ਡਨ ਕਰ ਦੇਣਾ, ਅੱਜ ਡਨ ਕਰ ਦੇਣਾ, ਬਟ ਡਨ ਇਹ ਹੋ ਨਹੀਂ ਰਿਹਾ।
ਡਨ ਹੋਣਾ ਹੀ ਨਹੀਂ, ਆਪਣੇ ਮਨ ਨੂੰ ਤਸੱਲੀ ਨਹੀਂ ਹੋ ਸਕਦੀ।
ਹਾਂ, ਤੇ ਅੱਜ ਹੁਣ ਉੱਪਰੋਂ ਕਰਕੇ ਆਈ ਆ ਤੇ ਬਹੁਤ ਸਾਰੇ ਕੱਪੜੇ ਧੋਤੇ ਨੇ ਥੋੜੇ ਜਿਹੇ ਨਾਲ, ਉਹੀ ਆਪਣੇ ਜਿਵੇਂ ਬੈੱਡ ਸ਼ੀਟਾਂ ਹੋ ਗਈਆਂ ਹਨਾ, ਤੇ ਇਹਨਾਂ ਡੈਡੀ ਵਾਲਾ ਬਿਸਤਰਾ ਧੋਤਾ, ਐਦਾਂ ਦੇ ਕੱਪੜੇ ਧੋਤੇ ਤੇ ਡੇਲੀ ਪਾਉਣ ਵਾਲੇ ਕੱਪੜੇ ਧੋਤੇ ਹਨਾ। ਤੇ ਹੁਣ ਕਮਰੇ ਦਾ ਉੱਪਰਲਾ ਜਾਣੀ ਝਾੜ ਚੜ੍ਹੀ ਆ, ਨਿਆਣਿਆਂ ਨੇ ਕਰਤਾ, ਥੋੜਾ ਜਿਹਾ ਰਹਿ ਗਿਆ ਹਨਾ। ਉਹ ਵੀ ਮੇਰੇ ਉੱਤੇ ਕੱਪੜੇ ਪਏ ਸੀਗੇ ਤੇ ਹੁਣ ਸਾਰੇ ਕੱਪੜੇ ਮੈਂ ਚੱਕ ਕੇ ਥੱਲੇ ਲਿਆਂਦੇ ਨੇ ਤੇ ਹੁਣ ਦੇਖਦੇ ਆ ਥੋੜਾ ਜਿਹਾ ਰਹਿ ਗਿਆ ਆਹ ਕਮਰਾ ਕਰਕੇ ਨਾ।
ਆ ਇੱਥੇ ਸਾਰਾ ਸਮਾਨ ਰੱਖ ਰੁੱਖ ਕੇ ਫੇਰ ਚੱਲਣਾ।
ਹਾਂ, ਸਾਰਾ ਇਹਨੂੰ ਆਹ ਕਮਰੇ ਨੂੰ ਡਨ ਕਰਕੇ ਤਿੰਨ ਵੱਜ ਗਏ ਤੇ ਇਹਨੂੰ ਡਨ ਕਰਕੇ ਫੇਰ ਜਿਹੜਾ ਉੱਪਰ ਰਹਿ ਗਿਆ ਉਹ ਕਰ ਆਵਾਂਗੇ ਤੇ ਫੇਰ ਉਸ ਤੋਂ ਬਾਅਦ
ਪਾਟੀਆਂ ਪਿਆਈਆਂ ਪਾਡੀਆਂ ਪਿਆਈਆਂ ਪੁੱਤ ਜੱਟਾਂ ਦੇ, ਬੱਟਾਂ ਉੱਤੇ ਘੁੰਮਦੇ ਨੇ ਕਾਰੇ।
ਉਹਦਾ ਬੈੱਡ ਤੇ ਬੈਠਾ, ਚੱਲ ਬੱਟਾ ਤੇ ਵੀ ਜਾਂਦਾ ਹੀ ਹੁੰਦਾ। ਤੇ ਤੁਸੀਂ ਜੁੜੇ ਰਹੋ ਵਲੌਗ ਦੇ ਨਾਲ ਐਡ ਤੱਕ। ਵਲੌਗ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਐਂਡ ਪਿਆਰਾ ਜਿਹਾ ਕਮੈਂਟਸ ਕਰ ਦਿਓ। ਤੇ ਭੈਣ ਕਹਿੰਦੇ ਸੀਗੇ ਵੀ ਤੁਸੀਂ ਕਮੈਂਟਸ ਦਾ ਰਿਪਲਾਈ ਨਹੀਂ ਦੇ ਰਹੇ। ਭੈਣ ਬੀਜ਼ੀ ਹੋ ਇੰਨੇ ਆ।
ਬਿਜ਼ੀ ਆ।
ਤੇ ਰਾਤ ਤੁਸੀਂ ਯਕੀਨ ਮੰਨੋ, ਮੈਨੂੰ ਤਾਂ ਇੱਥੇ ਗਰਮੀ ਲੱਗਦੀ ਆ, ਰਾਤ ਵੀ ਮੈਂ ਦਸ ਵਜੇ ਤੱਕ ਮੈਂ ਇਹ ਤਾਂ ਹਾਲੇ ਨਾ ਨੁੱਕਰ ਕਰਦੇ ਸੀ ਤਿੰਨੇ ਜਾਣੇ। ਮੈਂ ਕਿਹਾ ਵੀ ਮੈਂ ਤਾਂ ਕਰਕੇ ਪਾਉਂਗੀ। ਰਾਤ ਵੀ ਮੈਂ ਫਰਿੱਜ ਸਾਫ਼ ਕਰਕੇ ਧੋ ਸਮਾਰ ਕੇ ਨਾ ਕਿਚਨ ਚ ਲਾਤੀ ਆ, ਦੇਖ ਲਓ। ਤੇ ਹਾਲੇ ਆਪਣਾ ਕਿਚਨ ਕਿਹੜਾ ਪੂਰਾ ਡਨ ਆ। ਲਓ, ਮੈਂ ਦਿਨ ਦੇ ਵਿੱਚ ਫਰਿੱਜ ਬੰਦ ਕਰ ਦਿੰਦੀ ਆ, ਪਟੋਕੀ ਪਈ ਆ ਫਰਿੱਜ। ਤੇ ਦਿਨ ਦੇ ਵਿੱਚ ਆਪਾਂ ਇਹ ਸੋਚ ਚੱਕ ਦਿੰਦੇ ਆ, ਥੋੜਾ ਜਿਹਾ ਰਸੋਈ ਦਾ ਵੀ ਰਹਿੰਦਾ, ਉਹ ਵੀ ਕਰਾਂਗੇ। ਤੇ ਹੁਣ ਜੀ ਕਰਦਾ ਅੱਜ ਉਹ ਨੇ ਕਰ, ਅੱਜ ਬਰਤ ਨੇ ਯਾਰ ਐਪਲ ਖਾ ਕੇ ਹਟੇ।
ਆਪਾਂ ਨਾਲ ਸਾਰਾ ਘਰ ਝਾੜ ਲਿਆ, ਪਰ ਇੱਥੇ ਇੱਕ ਗਲਤੀ ਕਰ ਲਿਆ। ਅੱਛਾ, ਅੱਜ ਵਰਤ ਨੇ।
ਹਾਂ, ਆਪਾਂ ਵੀ ਖਾਈਏ ਇੱਕ ਇੱਕ।
ਹੋਰ ਦੱਸ, ਮੈਂ ਤਾਂ ਤੁਹਾਨੂੰ ਸਟੋਰੀ ਸੁਣਾਉਣੀ ਸੀ, ਹੁਣ ਸੁਣਾਉ।
ਹਾਂ, ਮੈਂ ਵੀ ਸੁਣਾ ਦੀ। ਇਹ ਸੀ ਮੇਰੀ ਕਹਾਣੀ, ਬਾਅਦ ਚ ਸੁਣਾਉਣੇ ਆ ਵਰਤਾਂ ਦੀ ਕਹਾਣੀ ਤੁਹਾਨੂੰ, ਠੀਕ ਆ। ਤੇ ਆਪਾਂ ਹੁਣ ਹਾਲੇ ਮੇਰੇ ਹੱਥ ਸਾਫ਼ ਨੇ, ਇੱਕ ਇੱਕ ਐਪਲ ਖਾ ਲਈਏ।
ਠੀਕ ਖਾ ਲਓ ਭਰਾ।
ਚੱਲ ਇੱਕ ਇੱਕ ਐਪਲ ਖਾ ਕੇ ਫੇਰ ਲੱਗਦੇ ਆ, ਤਿੰਨ ਵੱਜ ਗਏ, ਭੁੱਖ ਲੱਗੇ ਆਈ। ਤੇ ਹੁਣ ਤੁਹਾਨੂੰ ਹਾਲੇ ਕਿਚਨ ਸਟੋਰ ਦਿਖਾਵਾਂ, ਜਦ ਕਿ ਇਹ ਆਪਾਂ ਕਲੀਨ ਕਰਿਆ ਸੀ। ਜਿਹੜੀ ਚੀਜ਼ ਹੱਥ ਵੱਜਦੀ ਆ ਚੱਕ ਇੱਥੇ ਸੁੱਟ ਦੇਣਾ, ਕੋਈ ਸਾਹ ਆਉਂਦਾ ਇਹਨੂੰ? ਸੱਚੀ ਵਿਚਾਰਾ ਸਟੋਰ ਬਣਾ ਕੇ ਰੱਖਿਆ ਹੋਇਆ ਕਿਚਨ ਸਟੋਰ ਹੈਗਾ ਤਾਂ ਹੈਗਾ ਹੀ ਆ ਸਟੋਰ ਹੈ।
ਹੁਣ ਮੰਮੀ ਨੇ ਬਾਬਾ ਘਰ ਆ, ਤੂੰ ਬਾਬਾ ਘਰ।
ਬਾਬਾ ਘਰ ਆ ਮੇਰਾ ਇਹ। ਤੇ ਡੈਡੀ ਨੇ ਵੀ ਖਾਣਾ, ਯਾਰ ਨੇ ਖਾ ਲਿਆ। ਤਿੰਨ ਕੱਟ ਲਈ, ਇੱਕ ਦੋ ਦੋ ਜਿਹੜਾ ਕੱਟੂ ਉਹ ਵੀ ਖਾਊਗਾ, ਤੇ ਡੈਡੀ ਕੱਟੂਗਾ। ਉਹਨਾਂ ਨੇ ਤਾਂ ਵਰਤ ਰੱਖਣਾ ਸੀ ਮੇਰੇ ਲਈ, ਰੱਖ ਲਿਆ। ਪਰ ਫੜ ਕੈਚ ਕਰ ਹੱਥ ਤੋਂ।
ਹੱਥ ਗੰਦੇ ਨੇ ਭਰਾਵਾ,
ਚੱਲ ਮੈਂ ਇੱਕ ਬਾਅਦ ਚ ਆ ਕੇ ਲੈ ਕੇ ਜਾਂਦੀ ਆ। ਕੱਲ ਲੈ ਜਾਂਦੇ ਸੀ ਇਹਨਾਂ ਨੇ ਐਪਲ। ਤੇ ਬਨਾਨਾ ਕਿੱਥੇ ਨੇ?
ਉਹ ਖਾ ਗਿਆ ਯਾਰ।
ਤੇ ਅੱਜ ਕੋਈ ਤਿਆਰੀ ਨਹੀਂ ਵਰਤਾਂ ਵਰਤਾਂ ਦੀ, ਕੀ ਤਿਆਰੀ ਵੀ ਕੀ ਕਰਨੀ ਆ, ਵੀ ਦਿਲ ਜੇ ਨਹੀਂ ਕੀਤਾ ਹੈਗਾ। ਤੇ ਨਾਲੇ ਆਪਣਾ ਇਸ ਵਾਰ ਕੰਮ ਬਹੁਤ ਜ਼ਿਆਦਾ ਰਹਿੰਦਾ ਹਾਲੇ, ਤੇ ਸਫਾਈਆਂ ਸਫੂਈਆਂ ਦਾ ਹਾਲੇ ਸਾਰਾ ਹੀ ਪਿਛਲੇ ਸਾਲ ਸਾਰਾ ਦੁਸਹਿਰੇ ਤੋਂ ਪਹਿਲਾਂ ਕਰ ਲਿਆ ਸੀ, ਤੇ ਇਸ ਸਾਲ ਹਾਲੇ ਆਪਣਾ ਰਹਿੰਦਾ ਸਾਰਾ ਹੀ। ਤੇ ਅੱਜ ਵੀ ਨਹੀਂ ਹੋਣਾ ਹੈਗਾ, ਤਿੰਨ ਤਾਂ ਵੱਜ ਗਏ, ਫੇਰ ਧਾਰਾਂ ਦਾ ਟਾਈਮ ਹੋ ਜਾਂਦਾ ਤੇ ਉਹਦੇ ਕਰਕੇ। ਤੇ ਹਾਲੇ ਦਾਲ ਪਾਣੀ ਸਾਗ ਪਿਆ, ਉਹ ਤੜਕ ਲਾਂਗੇ ਹਨਾ। ਤੇ ਸਵੇਰੇ ਵੀ ਰੋਟੀ ਪਾਣੀ ਕਾਹਦੇ ਨਾਲ ਖਾਧਾ ਸੀ ਪਤਾ ਨਹੀਂ, ਮੈਨੂੰ ਯਾਦ ਨਹੀਂ। ਹਾਏ ਹਾਏ, ਥੱਕ ਗਈ ਮੈਂ ਤਾਂ। ਹਾਂ, ਬਸ ਇਸੇ ਕਰਕੇ ਨਹੀਂ ਭੈਣੇ ਕਮੈਂਟਸ ਦਾ ਰਿਪਲਾਈ ਦੇ ਹੁੰਦਾ ਹਨਾ, ਵੀ ਬਿਜ਼ੀ ਆ। ਤੁਹਾਨੂੰ ਵੀ ਪਤਾ ਹੀ ਆ ਵੀ ਕੰਮ ਬਹੁਤ ਜ਼ਿਆਦਾ ਆ ਹਨਾ। ਸੌਰੀ, ਗੁੱਸਾ ਨਾ ਕਰਿਓ। ਐਪਲ ਧੋ ਲਈਏ ਆਪਾਂ, ਐਪਲ ਖਾ ਲਈਏ। ਆ ਜਾਓ, ਤੁਹਾਡਾ ਵਰਤ ਖਲਾਈਏ। ਉਹ ਵੀ ਲੱਗੇ ਹੋਏ ਨੇ ਉੱਪਰ। ਉਹਨਾਂ ਨੂੰ ਹੁਣ ਕਿਹਾ ਭਾਈ ਤੁਸੀਂ ਪਸ਼ੂਆਂ ਦਾ ਕੰਮ ਕਰ ਲਓ, ਪਾਣੀ ਪਿਲਾ ਦਿਓ ਉਹਨਾਂ ਨੂੰ, ਪੱਠੇ ਪਾ ਦਿਓ। ਮੈਂ ਬਾਜ਼ਾਰ ਜਾਣਾ ਸੀ, ਕਿੰਨੇ ਦਿਨ ਹੋ ਗਏ। ਮੇਰਾ ਬਾਜ਼ਾਰ ਦੇ ਵਿੱਚ ਇੱਕ ਦੁਪੱਟਾ ਜਿਹੜਾ ਲਿਆਂਦਾ ਸੀ ਮੈਂ, ਉਹ ਨੀ ਡੈਰ ਨੇ ਵਾਪਸ ਕਰਤਾ ਤੇ ਹਾਲੇ ਤੱਕ ਨਹੀਂ ਜਾਇਆ ਗਿਆ। ਪਤਾ ਨਹੀਂ ਕਦੋਂ ਜਾ ਹੋਣਾ। ਮੈਨੂੰ ਇਹ ਅੱਜ ਕਹਿੰਦੇ ਸੀਗੇ, ਕਹਿੰਦੇ ਅੱਜ ਜਾਏ, ਤੇ ਅੱਜ ਆਪਾਂ ਕੰਮ ਲੱਗੇ ਪਏ ਆ ਤੇ ਅੱਜ ਵੀ ਨਹੀਂ ਜਾਇਆ ਜਾਣਾਗਾ। ਲੈ ਭਾਈ ਆ ਜਾਓ, ਤੁਹਾਨੂੰ ਵਰਤਾਂ ਵਾਲੇ ਖਿਲਾਵਾਂ। ਲਓ ਭੈਣੇ, ਤੁਸੀਂ ਵੀ ਖਾ ਲਓ, ਆ ਜਾਓ। ਆ ਵਿੱਚ ਹਜ਼ਾਰ ਨੇ ਖਾਦੇ ਹੋਏ ਆ। ਕਿੱਥੇ ਬਹਿਣਾ? ਮੰਜੀ ਤੇ ਮੈਂ ਬਾਹਰ ਕੱਪੜੇ ਪਾਤੇ। ਅੰਦਰ ਚੱਲੀਏ ਹਜ਼ਾਰ ਕੋਲੇ? ਹਜ਼ਾਰ ਕੋਲੇ ਚੱਲਦੇ ਆ। ਇੱਥੇ ਵੀ ਕਮਰਾ ਸਾਫ਼ ਹੀ ਕਰਤਾ, ਬਟ ਇੱਥੇ ਮੈਂ ਹੁਣ ਧੋ ਕੇ ਲਿਆ ਕੇ ਕੱਪੜੇ ਸੱਟ ਤੇ ਖਲਾਰਾ ਪਿਆ ਪਿਆ ਸਾਰੇ।
ਤੂੰ ਦੇ ਕੱਟ ਕੇ।
ਹੈ, ਮੈਂ ਕੱਟ ਕੇ ਦੇਵਾਂ? ਯਾਰ ਕਹਿੰਦਾ ਮੈਨੂੰ ਵੀ ਕੱਟ ਦੇ। ਨਿੱਕਾ ਹੁੰਦਾ ਹਜ਼ਾਰ ਦਿਖਾਵਾਂ ਤੁਹਾਨੂੰ? ਨਿੱਕਾ ਹੁੰਦਾ ਬੈਕ ਕੈਮਰੇ ਨਾਲ ਦਿਖਾਉਣੀ।
ਵਾਹ ਯਾਰ।
ਦੱਸਿਓ ਵੀ ਆਹ ਹਜ਼ਾਰ ਆਹ ਹਜ਼ਾਰ।
ਕੌਣ?
ਸਾਰੇ ਜਣੇ ਦੱਸਿਓ ਕਮੈਂਟਸ ਕਰਕੇ ਵੀ ਕਿਹੜਾ ਕਿਹੜਾ ਆ। ਠੀਕ ਹੈ ਜੀ, ਮੈਂ ਨਹੀਂ ਦੱਸਦੀ ਵੀ ਇਹ ਕਿਹਦੀ ਪਿੱਕ ਆ, ਤੁਸੀਂ ਦੱਸਿਓ। ਆ ਸਾਰਿਆਂ ਨੂੰ ਪਹਿਲੀ ਜ਼ਰੂਰ ਦੱਸਿਓ। ਤੇ ਆ ਤੀਸਰੇ ਨੰਬਰ ਵਾਲੀ, ਆ ਚੌਥੇ ਨੰਬਰ ਵਾਲੀ ਤੇ ਆ ਪੰਜਵੇਂ ਨੰਬਰ ਵਾਲੀ। ਨਿੱਕੂ ਨਿੱਕੂ ਜਿਹੇ ਬੱਚੇ ਆ। ਨੀ ਆ ਗੰਜਾ ਗੰਜਾ ਕੌਣ?
ਇਹ ਖੁਸ਼ੀ ਵਰਗਾ ਲੱਗਦਾ।
ਖੁਸ਼ੀ ਵਰਗਾ, ਹਾਂ ਵੇ ਖੁਸ਼ੀ ਵਰਗਾ। ਤੇ ਆ ਤੁਸੀਂ ਦੱਸਿਓ ਵੀ ਇਹ ਸਾਡੀ ਗੋਦੀ ਦੇ ਵਿੱਚ ਜੁਝਾਰ ਆ ਜਾਂ ਪਰਮ ਆ?
ਇਹ ਤਾਂ ਸਾਰਿਆਂ ਇਹ ਤਾਂ ਸਾਰਿਆਂ ਨੂੰ ਪਤਾ ਲੱਗ ਜਾਣਾ।
ਇਹ ਪਰਮ ਆ।
ਤੇ ਕਿੰਨਾ ਸੋਹਣਾ ਹੈਲਦੀ ਜਿਹਾ ਹੁੰਦਾ ਸੀ।
ਮੇਰੀ ਪੁਰਾਣੀ ਮੰਮੀ ਆ।
ਹਮ ਕਦੇ ਗਏ ਤਾਂ ਮੇਰੀ ਨੇ।
ਨਵੀਂ ਮੰਮੀ, ਨਵੀਂ ਮੰਮੀ। ਤੇ ਇੱਕ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਣੀ ਆ ਯਾਰ, ਦਿਖਾ ਦੇ ਕਿਸੇ ਪਾਸੇ ਦਿਖਣ ਤਾਂ ਦੇ।
ਹੋਰ ਵੀ
ਕੀ?
ਦਿਖਾ ਪੁਰਾਣੀ ਮੰਮੀ ਮੇਰੀ ਇਹ ਨਵੀਂ।
ਪੁਰਾਣੀ ਮੰਮੀ ਨਹੀਂ, ਪੁਰਾਣੀ ਮੰਮੀ ਵੀ ਦਿਖਾ ਦਿੰਨੀ ਆ।
ਪੁਰਾਣੀ।
ਤੇ ਆਓ, ਅੱਛਾ ਉਧਰਲਾ ਹੈ ਸਰਾਣਾ। ਤੇ ਆਹ ਬੈੱਡ ਸ਼ੀਟ ਮੈਂ ਮੰਗਵਾਈ ਆ ਆਨਲਾਈਨ, ਤੇ ਮੈਨੂੰ ਬਸ ਜਿਹੋ ਜਿਹਾ ਪੈਸਾ ਉਹੋ ਜਿਹੀ ਚੀਜ਼ ਲੱਗੀ। ਠੀਕ ਆ, ਵਧੀਆ, ਨਿਆਣਿਆਂ ਨੂੰ ਤਾਂ ਵਧੀਆ ਲੱਗੀ, ਯਾਰ ਨੂੰ ਬਹੁਤ ਵਧੀਆ ਲੱਗੀ। ਆ ਇਹਦੇ ਪਿੱਲੋ ਕਵਰ ਕੱਲ ਆਈ ਆ ਇਹ ਹੈ।
ਮੰਗਾਈ ਮੇਰੇ ਕਮਰੇ ਦੀ ਇਹ ਤਾਂ ਬੋਲੀ।
ਆਹੋ, ਮੰਗਵਾਈ ਉਧਰਲੇ ਕਮਰੇ ਲਈ ਸੀਗੀ, ਜਿਹੜਾ ਵਿਛਾ ਹਜ਼ਾਰ ਨੇ ਲਈ, ਹਜ਼ਾਰ ਨੂੰ ਵਧੀਆ ਲੱਗੀ, ਯਾਰ ਨੂੰ ਤਾਂ ਬਹੁਤ ਵਧੀਆ ਲੱਗੀ। ਬਾਕੀ ਤੁਹਾਨੂੰ ਕੱਲ ਨੂੰ ਦਿਖਾਊਂ, ਹਾਲੇ ਤਾਂ ਹਾਲੇ ਤਾਂ ਇਹਦੇ ਤੇ ਗਾਹ ਪਿਆ ਪਿਆ।
ਨਹੀਂ, ਕਾਲੂ ਉੱਤੇ ਚਾੜਨ, ਕਾਲੂ ਉੱਤੇ ਚਾੜਨ ਨਹੀਂ ਸੀ ਨਾ, ਤਾਂ ਕਰਕੇ ਇੱਧਰ।
ਹੂੰ ਹਾਲੇ ਨਿਆਣਿਓ ਫੋਟੋ ਦੇ ਲੋ ਆਪਦੀ। ਕਿਹੜੀ ਮੈਡਮ ਆ ਤੁਹਾਡੀ? ਮੂਰਤੀ ਮੈਡਮ।
ਮੈਨੂੰ ਨਹੀਂ ਪਤਾ।
ਆਹ ਕਿਹੜੀ ਮੈਡਮ ਆ?
ਇਹ ਤਾਂ ਸਾਡੀ
ਇਹਨਾਂ ਦੇ ਵਿੱਚ ਹਜ਼ਾਰ ਕਿੱਥੇ ਆ?
ਤੈਨੂੰ ਆਪਣਾ ਮੁੰਡਾ ਨਹੀਂ ਦਿਖਦਾ।
ਸਾਫ਼ ਨਹੀਂ ਆਉਂਦੀ ਵੀਡੀਓ। ਆ ਦੇ ਹੁਣ ਆਉਂਦੀ ਆ। ਤੇਰੇ ਨਾਲ ਕੌਣ ਖੜਾ?
ਇਹ ਕਿਹੜਾ ਹੱਸ।
ਕਿੰਨੇ ਸੋਹਣੇ ਰੰਗ ਬਰੰਗੇ ਬੱਚੇ। ਕਿਹੜੀ ਕਲਾਸ ਦੀ ਆ? ਯੂਕੇਜੀ ਦੀ ਆ। ਆਹ ਦੇ ਤਾਂ ਗੰਜਾ ਗੰਜਾ ਕੌਣ ਭਾਬੀ ਦੀ ਆਵਾਜ਼ ਦਾ।
ਅੱਛਾ, ਉਹ ਤਾਂ ਫਰੇਮ ਚ।
ਲਓ ਜੀ, ਐਪਲ ਖਾਈਏ। ਚੱਕ ਲੈ ਪਹਿਲਾਂ, ਫੜ ਫੜ ਬੰਦ ਕਰ ਲੈ। ਆਹ
ਮੈਂ ਝੂਠਾ ਨਹੀਂ ਖਾਂਦਾ ਇਹਦੇ ਬਾਰੇ।
ਝੂਠਾ ਕਿਤੇ ਆ ਤੇ ਆਪ ਕੱਟ ਕੇ ਖਾ ਲੈ ਜੇ ਝੂਠਾ ਨਹੀਂ ਖਾਂਦਾ।
ਹਾਂ,
ਮੈਂ ਨਹੀਂ
ਓਏ ਤੂੰ ਗਰਦੇ ਗੁੱਦੇ ਵਾਲੇ ਦੇ ਕਿਵੇਂ ਬੈਠਾ ਉਹ ਵੀ ਟਾਵਲ ਤੇ।
ਤੂੰ ਵੀ ਕਰਤੇ ਵਾਲੀ।
ਮੈਂ ਕੱਪੜੇ ਧੋਤੇ ਨੇ, ਮੈਂ ਤਾਂ ਕੋਈ ਗਰਦੇ ਵਾਲਾ ਕੰਮ ਹੀ ਨਹੀਂ ਕਰਿਆ।
ਪਹਿਲਾਂ ਦੀ ਬੈਠ ਦੀ ਗਿਆ ਉਹ। ਮੈਂ ਉਹਦਾ ਬੂਥਾ ਧੋ ਲਿਆ।
ਹਟ ਜਾ।
ਹਟ ਕੇ ਆ ਗਿਆ।
ਮੈਂ ਕੱਲੀ ਜਾਣੀ ਵਧੀਆ ਘਰ ਝਾੜ ਲੈਂਦੀ ਸੀ, ਹੁਣੇ ਮੇਰੇ ਨਾਲ ਤਿੰਨ ਲੱਗਦੇ ਨੇ ਤਾਂ ਵੀ ਨਹੀਂ ਕੰਮ ਕਰਦੇ।
ਸਾਫ ਕਰ ਦੋ ਮੈਂ ਆਪਣਾ।
ਹਾਂ,
ਮੇਰਾ ਕਰੋ ਤੁਸੀਂ ਹਿਸਾਬ,
ਕਿ ਅਭੀ ਹਾਂ
ਉਹਨਾਂ ਨੂੰ ਮਾਲਾ ਆ
ਤੋ ਸੂਟ ਲਿਆ ਤੇ ਹੋ ਗਿਆ ਸਾਹਿਬ।
ਲੈ। ਕਹਿੰਦਾ ਦੋ ਸੂਟ ਲਿਆ ਦੇ ਨਾ, ਉਹ ਗੱਲ ਹੋ ਗਈ।
ਹੈਂ?
ਹੂੰ ਕਹਿੰਦਾ ਦੋ ਸੂਟ ਲਿਆ ਦੇ, ਹੋ ਗਿਆ ਹਿਸਾਬ। ਆ ਪੱਖਾ ਲਾ ਦੇ, ਗਰਮੀ ਲੱਗਦੀ। ਹਾਲੇ ਕੱਪੜੇ ਧੋਤੇ ਨੇ, ਫਿਰ ਉਹਨਾਂ ਫੋਲਡ ਕਰ ਕਰ ਬੈੱਡਾਂ 'ਚ ਰੱਖਣੇ ਨੇ। ਗਰਮੀਆਂ ਸਿਆਲਾਂ ਵਾਲੇ ਕੱਢਣੇ ਨੇ, ਗਰਮੀਆਂ ਵਾਲੇ ਰੱਖਣੇ ਨੇ।
ਸਿਆਣਾ ਨੇ ਕੱਢਣੇ ਕਿਹੜੇ ਨੇ?
ਹਾਂ, ਓਏ।
ਤੁਸੀਂ ਨੂੰ ਅੱਜ ਮੈਂ ਖਵਾਇਆ ਸੀ ਦਾਣਾ, ਦਾਣਾ ਖਵਾਇਆ ਸੀ ਮੈਂ।
ਚਲੋ ਖਾ ਕੇ ਫਿਰ ਮਿਲਦੇ ਆ, ਠੀਕ ਹੈ? ਹੈ ਲਓ ਜੀ, ਸੱਤ ਕੁ ਵੱਜ ਗਏ, ਪਤਾ ਨਹੀਂ ਸਵਾ ਸੱਤ ਹੋ ਗਏ, ਪਤਾ ਨਹੀਂ ਸੱਤ ਵੱਜ ਗਏ। ਹੁਣ ਨਹਾ ਨੂੰ ਕੇ ਆ ਕੇ ਰਸੋਈ 'ਚ ਵੜੀ ਆ ਤੇ ਹੁਣ ਵੀ ਹਾਲੇ ਦੁੱਧ ਪਿਆ ਕੱਢਣ ਵਾਲਾ ਤੇ ਆਟਾ ਉਟਾ ਦੇਖਣਾ, ਰੋਟੀ ਬਣਾਉਣੀ ਆ। ਹਾਏ, ਜੀ ਤਾਂ ਕਰਦਾ ਆਰਾਮ ਨਾਲ ਪੈ ਜਾ ਮੈਂ। ਪਤਾ ਨਹੀਂ ਕੀ ਹੋ ਗਿਆ ਮੈਨੂੰ ਅੱਜ, ਮੈਂ ਥੱਕ ਗਈ। ਹਾਏ, ਇੰਨੇ ਕੱਪੜੇ ਧੋਤੇ ਮੈਂ, ਇੰਨੇ ਕੱਪੜੇ ਧੋਤੇ, ਵਾਹਿਗੁਰੂ ਵਾਹਿਗੁਰੂ। ਹਾਏ ਭੈਣੇ, ਤੁਹਾਡਾ ਵੀ ਸਾਰੀਆਂ ਦਾ ਇਹੀ ਹਾਲ ਆ ਲੱਗਦੇ ਦੀਵਾਲੀ ਦੇ। ਹਾਏ ਹਾਏ, ਜੇ ਨਾ ਕੰਮ ਕਰ ਫਿਰ ਤਿਉਹਾਰ ਔਰ ਦੀਵਾਲੀ ਨਹੀਂ ਵਧੀਆ, ਮਤਲਬ ਵਧੀਆ ਨਹੀਂ ਲੱਗਦਾ ਹਨਾ ਆਪਦੇ ਆਪ 'ਚ। ਜੇ ਕਰ ਲਾ ਤਾਂ ਉਹੀ ਗੱਲ ਵੀ ਦੇਹ ਨਹੀਂ ਰਹਿੰਦੀ ਹੈਗੀ ਹਨਾ। ਕੀ ਕਰੀਏ, ਸਮਝ ਨਹੀਂ ਲੱਗਦੀ। ਅੱਗੇ ਨਾ ਮੈਂ ਵਿੱਚ ਵਿਚਾਲੇ ਦੀ ਘਰ ਸਾਫ਼ ਕਰ ਦਿੰਦੀ ਹੁੰਦੀ ਸੀ ਤੇ ਐਤਕੀ ਤਾਂ ਹਾੜੀ ਚੱਕ ਕੇ ਵੀ ਨਹੀਂ ਹੋਇਆ ਹੈਗਾ। ਹਾੜੀ ਚੱਕਦੀ ਸਾਰ ਤਾਂ ਉਹਨੇ ਡੈਣ ਜੀ ਨੇ ਕਲੇਸ਼ ਪਾ ਲਿਆ ਕਿ ਗਾਲਾਂ ਸੁਣਦੀ ਆ ਮੇਰੇ ਤੋਂ ਹੁਣ। ਇਹੋ ਜਿਹੀਆਂ ਡੈਣਾਂ ਜੀਆਂ ਊਈਓ ਹੀ ਲਾ ਸਾਡੇ ਤਾਂ ਉਹੀ ਬਸ ਉਹੀ ਫਾਲਤੂ ਦੇ ਕਲੇਸ਼। ਵੀ ਇੱਕ ਵਾਰੀ ਮਤਬਲ ਨੂੰ ਤਾਂ ਤੁਸੀਂ ਤਾਰਾਂ ਲਵਾਉਂਦੇ ਹੋ ਹੈ, ਫਿਰ ਆਏ ਸੀਗਾ ਵੀ ਹੁਣ ਹਾਲ ਦੀ ਘੜੀ ਕੀ ਕਰਾਂਗੇ। ਫਿਰ ਹਾਲ ਦੀ ਘੜੀ ਆਪਦੀ ਮਾਂ ਨੂੰ ਉਹਨੂੰ ਕਾਟੋਨ ਚਲਾ ਲੈਂਦੀ, ਕਾਟੋ ਮੋਤ ਕੇ ਤੁਹਾਡੀ ਕਣਕ ਭਰ ਦਿੰਦੀ। ਉਦੋਂ ਤਾਂ ਮਿੱਠੀ ਹੋ ਕੇ ਤਾਰਾਂ ਲਵਾ ਲਈਆਂ। ਫੇਰ ਜਦ ਹੁਣ ਪਤਾ ਲੱਗ ਗਿਆ ਵੀ ਹੁਣ ਤਾਂ ਗਾਹਾਂ ਗਾਹਾਂ ਤਾਰ ਕਿਤੇ ਲੱਗੀ ਨਾ ਰਹਿ ਜੇ ਜਾਂ ਜੇ ਨਾ ਹੋ ਜੇ ਜਾਂ ਸਾਨੂੰ ਪਾਣੀ ਦੇਣਾ ਪਊ, ਫੇਰ ਕਲੇਸ਼ ਪਾ ਕੇ ਤਾਰਾਂ ਲਹਾਈਆਂ। ਇਹਦਾ ਨਾਲੋਂ ਬਿਹਤਰ ਸੀਗਾ ਚੁੱਪ ਕਰਕੇ ਤਾਰਾਂ ਲਾ ਕੇ ਰੱਖ ਦਿੰਦੇ, ਸਾਨੂੰ ਕਹਿ ਦਿੰਦੇ ਭਾਈ ਤਾਰਾਂ ਲਾਤੀਆਂ ਅਸੀਂ, ਹਨਾ। ਪਾਗਲ ਜੀ, ਸਾਡਾ ਉਦੋਂ ਵੀ ਇਹਨੇ ਮੇਰਾ ਟਾਈਮ ਸਾਰਾ ਖਰਾਬ ਕਰਿਆ ਹਨਾ, ਉਦੋਂ ਕਲੇਸ਼ ਦੇ ਵਿੱਚ ਤੇ ਕੋਈ ਕੰਮ ਨਹੀਂ ਹੋਇਆ ਹੈਗਾ। ਤੇ ਹੁਣ ਮੈਂ ਥੱਕ ਗਈ ਅੱਜ। ਅੱਜ ਮੈਨੂੰ ਗੁੱਸਾ ਉਹਦੇ ਤੇ ਆਇਆ ਹੋਇਆ ਬਹੁਤ ਜ਼ਿਆਦਾ। ਇੱਕ ਭੈਣ ਨੇ ਕਮੈਂਟ ਵੀ ਕੀਤਾ, ਕਾਟੋ ਨੂੰ ਖਿੱਚ ਕੇ ਰੱਖ, ਕਹਿੰਦੇ ਹੁਣ ਕਹਿੰਦੇ ਹੁਣ ਤੁਸੀਂ ਕਾਟੋ ਨੂੰ ਖਿੱਚ ਕੇ ਨਹੀਂ ਰੱਖਦੇ। ਹੁਣ ਭੈਣ ਮੈਂ ਕਾਟੋ ਨੂੰ ਖਿੱਚਾਂ ਕਿ ਮੈਂ ਘਰ ਦਾ ਕੰਮ ਕਰਾਂ? ਦੇਖ ਲਓ ਚਾਹ ਵੀ ਨਹੀਂ ਪੀਤੀ ਗਈ, ਇੰਨੀ ਚਾਹ ਬਚ ਗਈ। ਤੇ ਸਵੇਰ ਸ਼ਾਮ ਘੰਟੇ ਤੋਂ ਤਾਂ ਲੱਗ ਜਾਂਦੇ ਪਸ਼ੂਆਂ 'ਚ ਹਨਾ। ਤੇ ਫੇਰ ਉਸ ਤੋਂ ਬਾਅਦ ਫੇਰ ਦੇਖ ਲਓ, ਫਿਰ ਰੋਟੀ ਟੁੱਕ ਕਰੋ, ਰੋਟੀ ਟੁੱਕ ਕਰਨ ਤੋਂ ਬਾਅਦ ਫਿਰ ਕਿਤੇ ਜਾ ਕੇ ਸਫਾਈਆਂ ਦਾ। ਹਾਲੇ ਵੀ ਦੇਖ ਲਓ ਕਿੰਨਾ ਰਹਿ ਗਿਆ, ਹਾਲੇ ਤੱਕ ਆਪਣਾ ਸਟੋਰ ਰਹਿੰਦਾ ਪੂਰੇ ਦਾ ਪੂਰਾ, ਇੱਕ ਲੌਬੀ ਪੂਰੀ ਦੀ ਪੂਰੀ ਰਹਿੰਦੀ। ਮੈਂ ਮੈਨੂੰ ਨਾ ਪਰਮ ਪਤਾ ਕੀ ਕਹਿੰਦਾ, ਮੈਂ ਦੋ ਕੁ ਮਿੰਟ ਬੈਠ ਜਾਂਦੀ ਹਾਂ, ਨਾ ਤੁਹਾਡੇ ਨਾਲ ਗੱਲ ਕਰ ਲੈਂਦੀ ਹਾਂ। ਤੇ ਇੱਥੇ ਪਤਾ ਨਹੀਂ ਹੁਣ ਲਾਈਟ ਲੂਟ ਚ ਕਿਵੇਂ ਆਊਗੀ। ਚਲੋ ਕੋਈ ਗੱਲ ਨਹੀਂ, ਐਡਜਸਟ ਕਰ ਲਿਓ, ਨਾਲੇ ਮੈਂ ਦਮ ਆ ਜੂ। ਹਾਏ ਹਾਏ, ਆਹ ਦੇਖ ਲਓ ਹਾਲੇ ਵੀ ਘੋੜੀ ਘਾੜੀ ਉੱਥੇ ਹੀ ਖੜੀ ਆ। ਹਾਏ ਹਾਏ, ਥੱਕ ਗਈ ਮੈਂ ਤਾਂ। ਤੇ ਕੀ ਗੱਲ ਕਰਦੀ ਸੀ ਮੈਂ? ਮੈਨੂੰ ਪਰ ਮੈਂ ਮੰਮੀ ਕੱਲ ਨੂੰ ਕੀ ਕਰਨਾ ਆ, ਪਤਾ ਨਹੀਂ ਇੰਨੀ ਲਾਈਟ ਜੀ ਕਾਤੇ ਘੱਟ ਆ। ਵੀ ਮੈਨੂੰ ਪਰ ਪੁੱਛੇ ਮੰਮੀ ਕੱਲ ਨੂੰ ਆਪਾਂ ਕੀ ਕਰਨਾ, ਮੈਂ ਕਿਹਾ ਭਾਈ ਮੈਂ ਨਹੀਂ ਦੱਸਦੀ, ਤੁਸੀਂ ਕਿਹੜਾ ਮੇਰੇ ਦੱਸੇ ਰੋਡ ਮੈਪ ਤੇ ਚੱਲਦੇ ਹੋ ਹਨਾ, ਵੀ ਮੈਂ ਨਹੀਂ ਤੁਹਾਨੂੰ ਦੱਸਦੀ ਹੈਗੀ। ਤੇ ਮੈਂ ਐਂ ਕਹਿੰਦੀ ਸੀ ਵੀ ਸਭ ਤੋਂ ਪਹਿਲਾਂ ਆਪਾਂ ਉੱਪਰੋਂ ਝਾੜਦੇ ਆਵਾਂਗੇ, ਉੱਪਰੋਂ ਝਾੜ ਕੇ ਉੱਪਰਲਾ ਤਾਂ ਚਲੋ ਅੱਜ ਹੋ ਗਿਆ, ਉੱਪਰਲਾ ਝਾੜ ਕੇ ਫੇਰ ਆਪਾਂ ਲੌਬੀ ਝਾੜਾਂਗੇ, ਫੇਰ ਆਪਾਂ ਲੌਬੀ ਝਾੜਨ ਤੋਂ ਬਾਅਦ ਕਮਰੇ। ਇਹਨਾਂ ਨੇ ਪਹਿਲਾਂ ਕੰਮ
ਪਨੀਰ ਬਣਾਣੀ।
ਟਾਈਮ ਦੇਖਿਓ, ਪਨੀਰ ਫੇਰ ਬਣਾ ਲਿਓ। ਐਂ ਕਰਿਓ, ਨੌ ਵਜੇ ਪਨੀਰ ਬਣਾ ਲਿਓ। ਆਹ ਦੇਖ ਲਓ, ਸੁਣ ਲਓ ਇਹਨਾਂ ਦੀਆਂ ਗੱਲਾਂ, ਸਾਢੇ ਸੱਤ ਹੋਣ ਵਾਲੇ ਨੇ। ਹਾਏ ਹਾਏ, ਮੇਰਾ ਜੀ ਕਰਦਾ ਮੈਂ ਆਰਾਮ ਨਾਲ ਪੈ ਜਾ। ਗਲਾਸ ਗਲਾਸ ਦੁੱਧ ਦਾ ਪੀ ਲਓ, ਦੋ ਦੋ ਗਲਾਸ ਸੌਂ ਜਾਓ। ਸੇਵੀਆਂ ਵੀ ਨਹੀਂ ਹੈਗੀਆਂ ਵੀ ਬੰਦਾ ਸੇਵੀਆਂ ਬਣਾ ਲਵੇ। ਅੱਗੇ ਪਹਿਲਾਂ ਸੇਵੀਆਂ ਵੱਟਣੀਆਂ, ਉਹ ਮੈਂ ਕਿੱਥੇ ਚਾਰ ਕੁ ਸਾਲ ਹੋ ਗਏ ਸੇਵੀਆਂ ਵੱਟ ਕੇ ਮੈਂ ਬਿਮਾਰ ਹੋ ਗਈ, ਮੁੜ ਕੇ ਨਾ ਸੇਵੀਆਂ ਨਾ ਸੇਵੀਂ। ਉਹ ਦੇਖੋ ਦਰਵਾਜ਼ਾ ਕਿੰਨਾ ਚਮਕਣ ਲੱਗ ਗਿਆ। ਚੱਲ ਸਾਈਡ ਤੇ ਹੋਈ,
ਪੀਰਾ ਬਣਾਉਂਦਾ।
ਆਪਾਂ ਨੂੰ ਨਹੀਂ ਪਤਾ। ਦਰਵਾਜ਼ਾ ਦੇਖੋ ਕਿੰਨਾ ਚਮਕਣ ਲੱਗ ਗਿਆ। ਮੈਂ ਸਾਫ਼ ਕਰਿਆ ਚੰਗੀ ਤਰ੍ਹਾਂ, ਆ ਵੀ ਕਰਤਾ ਇੱਧਰਲਾ ਵੀ।
ਉਹ ਦੱਸ ਬਣਾਵੇ ਤੇ
ਹੋ ਨਹੀਂ, ਤੁਸੀਂ ਇੱਕ ਮਿੰਟ ਭੈਣੇ, ਤੁਸੀਂ ਆਏ ਦੱਸੋ ਮੈਨੂੰ ਵੀ ਪਨੀਰ ਤੁਸੀਂ ਕਦੋਂ ਖਾਣਾ?
ਪੀਰੇ ਨੇ ਹੁਣ ਬਣਾਉਣਾ, ਵਧੀਆ ਬਣਾਉ ਤੇ ਸਾਰਾ ਕੁਛ।
ਫਿਰ ਉਹ ਰੋਟੀ ਕਿੰਨੇ ਵਜੇ ਖਾਊਗਾ? ਹੁਣ ਪਨੀਰ ਪਹਿਲਾਂ ਹਾਲੇ ਦੁੱਧ ਨੂੰ ਫਾੜੂਗਾ, ਦੁੱਧ ਤੋਂ ਪਨੀਰ ਬਣਾਊਗਾ। ਹੈ ਇੱਧਰ ਦੇਖ,
ਉਹ ਤਾਂ ਮੈਨੂੰ ਪਤਾ ਹੀ ਆ, ਤੂੰ ਜੀ।
ਮੈਨੂੰ ਨਹੀਂ ਪਤਾ, ਬਸ ਤੁਸੀਂ ਆਪਦੀ ਮਰਜ਼ੀ ਕਰੋ। ਮੈਂ ਆਪਦਾ ਪੈ ਜੰਨੀ ਆ, ਤੁਸੀਂ ਆਪਦਾ ਜੋ ਬਣਾਓਗੇ ਮੈਨੂੰ ਦੇ ਦਿਓ ਚਮਚਾ ਵਿੱਚੋਂ। ਹਾਏ ਹਾਏ, ਮੇਰਾ ਅੱਜ ਸਰੀਰ ਜਿਹਾ ਠੀਕ ਨਹੀਂਗਾ, ਮੈਂ ਤਾਂ ਜੀ ਕਰਦਾ ਮੈਂ ਗੋਲੀ ਲੈ ਕੇ ਪੈ ਜਾ। ਪਤਾ ਨਹੀਂ ਇਹ ਕੀ ਖਾਣਗੇ। ਚੌਲ ਚੋਲ ਬਣਾ ਲਓ ਇਹ ਨਿਆਣਿਓ। ਐਂ ਚਾਹੀਦਾ ਵੀ ਖਾਣਾ ਬਾਹਰੋਂ ਆਵੇ ਜਾਂ ਕੋਈ ਬਣਾ ਕੇ ਦਵੇ, ਹਨਾ, ਵੀ ਜਦੋਂ ਆਪਾਂ ਸਫਾਈਆਂ ਕਰਨੀਆਂ ਨੇ। ਤੁਸੀਂ ਭੈਣੇ ਕਿਵੇਂ ਕਰਦੇ ਹੁੰਦੇ ਹੋ? ਮੈਨੂੰ ਵੀ ਸੁਝਾਅ ਦੇ ਦਿਓ, ਮੈਨੂੰ ਵੀ ਦੱਸ ਦਿਓ। ਆਹ ਦੇਖੋ ਤਾਕੀਆਂ ਤੇ ਕਿਵੇਂ ਪਰਦੇ ਪਾ ਪਾ ਕੇ ਰੱਖੇ ਨੇ। ਇਹ ਵੀ ਕੱਲ ਸਾਫ਼ ਕਰਕੇ ਤੁਹਾਨੂੰ ਦਿਖਾਈ ਸੀਗੀ। ਹਾਲੇ ਤਾਂ ਉਹ ਮੈਂ ਵੀਡੀਓ ਵੀ ਪਬਲਿਕ ਕਰਨੀ ਆ ਜਿਸ ਟਾਈਮ ਹਾਲੇ ਮੈਂ ਬੈਠੀ ਆ। ਇਹ ਵੀ ਸਾਫ਼ ਕਰਤੀ, ਇਹ ਤੇ ਪੱਲੜੇ ਪੱਲੜੇ ਪਰਦੇ ਪਾਤੇ। ਹਾਏ ਹਾਏ ਰੱਬਾ, ਹੁਣ ਮੈਨੂੰ ਸਮਝ ਨਹੀਂ ਲੱਗਦੀ ਮੈਂ ਕੀ ਕਰਾਂ। ਅੱਜ ਮੇਰੀ ਤਬੀਅਤ ਨਹੀਂ ਠੀਕ ਹੈਗੀ। ਪਤਾ ਮੈਂ ਉਹ ਕਰੀ ਗਈ, ਮੇਰੇ ਖਿਆਲ ਨਾਲ ਮੈਂ ਡੇਢ ਦੋ ਘੰਟੇ ਲਗਾਤਾਰ ਕੱਪੜੇ ਧੋਈ ਗਈ। ਵਿੱਚੇ ਖੇਸ ਖੂਸ ਜਿਹੇ ਸੀਗੇ, ਵਿੱਚੇ ਇਹਨਾਂ ਦਾ ਪੂਰਾ ਬਿਸਤਰਾ, ਦਰੀ, ਸਾਰਾ ਕੁਛ ਮੈਂ ਧੋਈ ਗਈ, ਉਹ ਨਾ ਮਸ਼ੀਨ ਚੋਂ ਕੱਢੀ ਗਈ। ਹੁਣ ਮੈਨੂੰ ਆਪ ਨੂੰ ਡਰ ਲੱਗਦਾ। ਵਾਹਿਗੁਰੂ ਸੱਚੇ ਪਾਤਸ਼ਾਹ ਮੇਰੀ ਰਾਤ ਵਧੀਆ ਲੰਘ ਜੇ। ਤੇ ਕੱਲ ਤੁਸੀਂ ਜਿਹੜੀ ਹੁਣ ਵੀਡੀਓ ਦੇਖਣੀ ਆ ਹਨਾ, ਤੁਸੀਂ ਫਿਰ ਫਿਕਰ ਕਰੋਗੇ, ਐਸੀ ਵੀਡੀਓ ਤੇ ਦੱਸ ਦਿੰਨੀ ਆ। ਮੇਰੇ ਸੱਟ ਲੱਗੀ ਤਾਂ ਹੈਗੀ ਆ, ਬਟ ਥੋੜੀ ਲੱਗੀ ਆ, ਮਤਲਬ ਹੱਥ ਲੱਗੇ ਤੇ ਹੀ ਦੁਖਦਾ, ਉਦਾਂ ਨਹੀਂ ਦੁਖਦਾ। ਮੈਂ ਸ਼ਾਮ ਜਿਹੇ ਤਾਂ ਮੈਂ ਭੁੱਲ ਵੀ ਗਈ ਸੀਗੀ ਹਨਾ। ਬਈ ਜੁਝਾਰ ਮੈਨੂੰ ਪੁੱਛਿਆ, ਮੰਮੀ ਤੁਹਾਡੇ ਸੱਟ ਲੱਗੀ ਸੀ ਕੱਲ ਵੀ, ਉਹ ਠੀਕ ਆ? ਇੱਕ ਤਾਂ ਆ ਇੱਥੇ ਗੋਡੇ ਤੇ ਲੱਗੀ, ਇਹ ਦੁਖਦਾ ਆ। ਦੇਖੋ ਹਾਏ, ਹੱਥ ਨਹੀਂ ਲੱਗਦਾਗਾ। ਉਹ ਕਿ ਦੋ ਟੋਕਰੀਆਂ ਪਈਆਂ। ਹੱਥ ਨਹੀਂ ਲੱਗਦਾ ਹੈਗਾ, ਇੱਥੋਂ ਗੋਡਾ ਦੁਖਦਾ, ਗਿੱਟਾ ਵੀ ਹੱਥ ਲਾਏ ਤੇ ਹੀ ਦੁਖਦਾ, ਉਦਾਂ ਹੱਥ ਨਹੀਂ ਲੱਗਦਾ ਹੈਗਾ ਹਨਾ, ਵੀ ਉਹ ਨਹੀਂ ਦੁਖਦਾ ਹੈਗਾ। ਉਹ ਦੁਖੂਗਾ ਗਾਹਾਂ ਜਦੋਂ ਪੂਰਾ ਵਗੂਗਾ, ਠੰਡ ਹੋਊਗੀ ਫੇਰ ਦੁਖੂਗਾ, ਦੇਖਿਓ ਚਾਹੇ। ਇੱਕਣੇ ਮੇਰੇ ਸੱਟਾਂ ਲੱਗਦੀਆਂ ਨੇ, ਫਿਰ ਮੈਨੂੰ ਬਾਅਦ ਚ ਮੈਨੂੰ ਪਤਾ ਲੱਗਦਾ ਵੀ ਮੇਰਾ ਕਾਹਤੇ ਸੁੱਜ ਗਿਆ, ਕਾਹਤੇ ਦੁਖਦਾ। ਹਾਏ ਹਾਏ, ਮੈਨੂੰ ਹੁਣ ਸਮਝ ਨਹੀਂ ਲੱਗਦੀ ਹੁਣ ਮੈਂ ਕੀ ਕਰਾਂ, ਕਰਾਂ ਤਾਂ ਕੀ ਕਰਾਂ। ਮੈਂ ਤਾਂ ਕਹਿੰਦੀ ਹਾਂ ਨਿਆਣੇ ਮਿੱਸੀਆਂ ਜਿਹੀਆਂ ਰੋਟੀਆਂ ਬਣਾ ਦਿੰਦੀ ਹਾਂ ਤੁਹਾਨੂੰ, ਦੋ ਦੋ ਖਾ ਲਓ। ਸਾਗ ਪਿਆ ਥੋੜਾ ਜਿਹਾ, ਉਹਦੇ ਨਾਲ ਗਰਮ ਕਰਕੇ ਖਾ ਲਓ।
ਹਾਂ ਮੰਮੀ ਜੀ।
ਪਰਮ ਦਾ ਹੀ ਔਖਾ ਸੀ ਤਿੰਨੇ ਜਾਣੇ, ਮੈਂ ਤਾਂ ਖਾਣੀ ਹੀ ਨਹੀਂ ਕੁਛ।
ਹਾਂ ਮੰਮੀ ਜੀ।
ਮਿੱਸੀਆਂ ਜਿਹੀਆਂ ਰੋਟੀਆਂ ਪਕਾ ਦਿੰਦੀ ਹਾਂ, ਪਰਮ ਜੋਗਾ ਕਣਕ ਦਾ ਆਟਾ ਪਿਆ। ਦੁੱਧ ਦੇਣੇ ਗਰਮ ਕਰਤਾ ਸੀ, ਉਹਨੂੰ ਕੋਸਾ ਕਰੋ, ਉਹ 'ਚ ਮਿੱਠਾ ਘੋਲ ਲਓ, ਪੀ ਲਓ। ਹਾਏ ਹਾਏ, ਤੁਸੀਂ ਭੈਣੇ ਜ਼ਰੂਰ ਦੱਸਿਓ ਮੈਨੂੰ ਕਮੈਂਟਸ ਕਰਕੇ ਹਨਾ, ਵੀ ਜਦ ਤੁਸੀਂ ਸਫਾਈਆਂ ਕਰਦੇ ਹੋ ਫਿਰ ਖਾਣਾ ਖੂਣੇ ਦਾ ਕੀ ਬਣਦਾ। ਪਰ ਤੁਸੀਂ ਪਤਾ ਸਾਰਿਆਂ ਦਾ ਕੀ ਸਿਸਟਮ ਆ, ਮੈਂ ਦੱਸਦੀ ਹਾਂ ਤੁਹਾਨੂੰ ਹਨਾ, ਜਿੰਨੇ ਜਿੱਥੇ ਕੁ ਤੱਕ ਮੈਨੂੰ ਪਤਾ। ਤੁਸੀਂ ਸਾਰੇ ਮਤਲਬ ਇੱਕ ਟਾਈਮ ਤੱਕ, ਮਤਲਬ ਸਵੇਰੇ ਸੱਤ ਕੁ ਵਜੇ, ਸਾਢੇ ਕੁ ਸੱਤ ਵਜੇ ਸਫਾਈਆਂ ਕਰਨ ਲੱਗ ਗਏ, ਬਾਰਾਂ ਕੁ ਵਜੇ ਤੱਕ ਕਰਦੇ ਹੋ, ਉਦੋਂ ਬਾਅਦ ਬੰਦ ਕਰ ਦਿੰਦੇ ਹੋ। ਸਾਡਾ ਇਹ ਵੀ ਸਿਸਟਮ ਨਹੀਂ ਹੈਗਾ। ਫਿਰ ਸਾਨੂੰ ਐਂ ਹੁੰਦਾ ਵੀ ਅੱਜ ਨਿਬੜ ਜੇ, ਅੱਜ ਨਿਬੜ ਜੇ, ਸਾਡਾ ਨਿਬੜਦਾ ਨਹੀਂ। ਬਸ ਹੁਣ ਤਾਂ ਰਹਿ ਗਿਆ ਕੱਲ੍ਹ ਕੱਲ੍ਹ ਦਾ ਹੀ ਰਹਿ ਗਿਆ, ਕੱਲ੍ਹ ਨੂੰ ਡਨ ਕਰ ਦਾਂਗੇ। ਫਿਰ ਆਪ ਹੀ ਸਾਰਾ ਕਰਨਾ, ਇਹ ਵੀ ਆ ਵੀ ਪਸ਼ੂਆਂ 'ਚ ਵੀ ਜਾਣਾ, ਦੋ ਟਾਈਮ ਤਾਂ ਪਸ਼ੂਆਂ 'ਚ ਜਾਣਾ ਪੈਂਦਾ ਮੈਨੂੰ, ਚਾਹੇ ਧਾਰ ਮੈਂ ਇੱਕੋ ਹੀ ਚੋਣੀ ਆ ਫੇਰ ਵੀ, ਫਿਰ ਉਹਨਾਂ ਨਾਲ ਖੇਲਣਾ, ਸਵੇਰੇ ਭਾਂਡੇ ਧੋਣੇ, ਸ਼ਾਮ ਨੂੰ ਮੈਂ ਭਾਂਡੇ, ਹਾਂ ਸ਼ਾਮ ਨੂੰ ਤੇ ਭਾਂਡੇ ਧੋਣੀ ਆ, ਸ਼ਾਮ ਨੂੰ ਕਿਹੜਾ ਕੋਈ ਭਾਂਡੇ ਧੋਣ ਵਾਲਾ ਹੋਰ ਆਉਂਦਾ। ਸਵੇਰੇ ਦਲੀਆ ਧਰਨਾ, ਅੱਜ ਸਵੇਰੇ ਮੈਂ ਘਿਓ ਵੀ ਗਰਮ ਕਰਿਆ ਭਾਈ, ਘੰਟਾ ਮੇਰਾ ਘਿਓ ਗਰਮ ਕਰਨ ਤੇ ਵੀ ਲੱਗਿਆ। ਫਿਰ ਮੇਰੇ ਫਰਿੱਜ ਵਾਲੇ ਡੋਂਗੇ ਜਿਹੜੇ ਸੀਗੇ, ਮਲਾਈ ਵਾਲੇ ਦੋ ਡੋਂਗੇ ਭਰ ਗਏ ਸੀ, ਨਹੀਂ ਮੈਂ ਇੱਕ ਭਰ ਕੇ ਇੱਕ ਹਫ਼ਤੇ ਦੀ ਮਲਾਈ ਗਰਮ ਕਰ ਲੈਂਦੀ ਆ, ਤੇ ਹੁਣ ਮੇਰਾ ਇੱਕ ਹਫ਼ਤੇ ਤੋਂ ਉੱਪਰ ਦੀ ਮਲਾਈ ਹੋ ਗਈ ਸੀ, ਇੱਕ ਡੋਂਗਾ ਫੁੱਲ ਭਰ ਗਿਆ ਸੀ, ਵੱਡਾ ਫੁੱਲ ਵੱਡਾ ਜਿਹੜਾ, ਇੱਕ ਛੋਟਾ ਭਰ ਗਿਆ ਸੀਗਾ। ਫਿਰ ਵੱਧ ਹੋ ਜਾਂਦਾ, ਫਿਰ ਫਰਿੱਜ 'ਚ ਜਗ੍ਹਾ ਨਹੀਂ ਬਚਦੀ ਹੈਗੀ ਰੱਖਣ ਨੂੰ ਹਨਾ। ਤੇ ਮੈਂ ਹਫ਼ਤੇ ਹਫ਼ਤੇ ਦਾ ਹੀ ਘਿਓ ਗਰਮ ਕਰ ਲੈਂਦੀ ਹੁੰਦੀ ਆ ਸੁੱਖ ਨਾਲ। ਚਲੋ ਹੁਣ ਤਾਂ ਆਪਣੇ ਮੱਝ ਮੱਝਾਂ ਸੂਈਆਂ ਹੋਈਆਂ ਨੇ ਹਨਾ, ਤੇ ਗਾਂ ਦੇ ਦੁੱਧ ਤੋਂ ਤਾਂ ਸਾਡੇ ਭਾਈ ਬਣਦਾ ਨਹੀਂ, ਪਤਾ ਨਹੀਂ ਅਸੀਂ ਡੈਰੀ ਪਾਉਂਦੇ ਆ ਤਾਂ ਕਰਕੇ ਨਹੀਂ ਬਣਦਾ। ਗਾਵਾਂ ਦਾ ਦੁੱਧ ਅਸੀਂ ਡੈਰੀ ਪਾ ਦਿੰਦੇ ਹੁੰਦੇ ਆ, ਮੱਝ ਦਾ ਵੀ ਪਾਉਂਦੇ ਆ। ਮੱਝ ਜਦੋਂ ਵੇਲੇ ਕੁ ਵੇਲੇ ਖੜਦੀ ਆ ਫਿਰ ਉਹ ਸਾਰਾ ਦੁੱਧ ਘਰੇ ਰਹਿ ਜਾਂਦਾ। ਤੇ ਅੱਜ ਤਾਂ ਸੁੱਖ ਨਾਲ ਚਲੋ ਲਾ ਲਿਆ, ਅੱਜ ਤਾਂ ਪਾਤਾ ਡੈਰੀ। ਯਾਰ ਤੂੰ ਮੈਨੂੰ ਕਾਪੀਰਾਈਟ ਦੇਣ ਬੈਠਿਆ, ਜਾਂ ਮੈਨੂੰ ਦੂਆ ਫੋਨ ਦੇ ਤੇਰੇ ਡੈਡੀ ਵਾਲਾ। ਚਲੋ ਜੇ ਤਾਂ ਕੋਈ ਗੱਲਬਾਤ ਹੋਈ ਹੈ ਨਾ ਆਪਾਂ ਕਰਾਂਗੇ, ਨਹੀਂ ਮੈਨੂੰ ਜ਼ਰੂਰ ਦੱਸਿਓ ਸਾਰੀਆਂ ਭੈਣਾਂ ਕਮੈਂਟਸ ਕਰਕੇ। ਤੇ ਕੱਲ੍ਹ ਵਾਲੀ ਵੀਡੀਓ ਤੇ ਕਮੈਂਟਸ ਵਿਊ ਬਹੁਤ ਘੱਟ ਆਏ ਨੇ। ਚਲੋ ਮੈਂ ਸਮਝਦੀ ਹਾਂ ਤੁਹਾਨੂੰ ਹਨਾ ਵੀ ਤੁਸੀਂ ਵੀ ਸਫਾਈਆਂ ਕਰਨ ਲੱਗੇ ਹੋਏ ਆ ਨਾ ਸਾਰੇ ਜਾਣੇ, ਜਿੱਥੇ ਮੈਂ ਸਫਾਈਆਂ ਕਰਦੀ, ਮੈਂ ਨਹੀਂ ਆਪਦਾ ਫੋਨ ਦੇਖਿਆ ਸਵੇਰ ਦੀ ਨੇ, ਤੇ ਮੈਂ ਨਹੀਂ ਆਪਦਾ ਚੈਨਲ ਦੇਖਿਆ, ਤੁਸੀਂ ਕਿੱਥੋਂ ਦੇਖਣੇ ਆ ਹਨਾ, ਤੁਸੀਂ ਵੀ ਤਾਂ ਕੰਮ ਲੱਗੇ ਹੋਏ। ਚਲੋ ਭਾਈ ਕੰਮ ਦਾ ਟਾਈਮ ਆ, ਸਾਰੇ ਜਾਣੇ ਕਰੋ, ਵਾਹਿਗੁਰੂ ਕਰੇ ਸਾਰਿਆਂ ਦੇ ਘਰੇ ਸੁੱਖ ਸ਼ਾਂਤੀ ਹੋਵੇ। ਤੇ I hope ਜਿਨ੍ਹਾਂ ਨੇ ਕਰਵਾ ਚੌਥ ਰੱਖਿਆ ਹਨਾ, ਤੁਸੀਂ ਰੱਖਿਆ ਨੀਗਾ, ਉਹ ਮੇਰੇ ਵੱਲ ਦੇਖ ਕੇ ਹੱਸਦੇ ਆ, ਤੁਸੀਂ ਰੱਖ।
ਇਹ ਉੱਠੀ ਨਹੀਂ ਅੱਜ ਤੜਕੇ ਨੂੰ, ਉੱਠਣੇ ਨੂੰ ਤੜਕੇ ਉੱਠੀ ਨਹੀਂ।
ਇਹ ਕਹਿੰਦੇ ਤੜਕੇ ਚਾਰ ਵਜੇ ਉੱਠੀ ਨਹੀਂ। ਮੈਂ ਭਾਈ ਮੈਨੂੰ ਕੀ ਪਤਾ, ਮੈਂ ਤਾਂ ਥੱਕ ਗਈ, ਮੇਰੇ ਤੇ ਨਹੀਂ ਉੱਠ ਹੋਇਆ। ਮੈਂ ਉੱਠੀ ਸ਼ਾਇਦ ਸਾਢੇ ਕੁ ਪੰਜ ਵਜੇ ਉੱਠੀ ਸੀਗੀ ਸਵੇਰੇ, ਛੁੱਟੀ ਸੀਗੀ ਯਾਰ ਨੂੰ।
ਇਹਨੇ ਕਿਹਾ ਵੀ ਪੂਰੀਆਂ ਬਣਾ ਦੀ ਹੈ।
ਅੱਜ ਪਹਿਲੀ ਵਾਰੀ ਹੋਇਆ ਆਹ ਵਾਲੇ ਕਰਵਾ ਚੌਥ ਤੇ, ਪਤਾ ਮਨ ਨਹੀਂ ਸੀਗਾ ਮੇਰਾ ਹਨਾ, ਬਣਾ ਵੀ ਲੈਂਦੀ। ਮੈਂ ਤਾਂ ਸੂਟ ਨਹੀਂ ਟੇਲਰ ਤੋਂ ਪਤਾ ਵੀ ਟੇਲਰ ਨੂੰ ਮੈਂ ਕਿਹਾ ਸੀਗਾ, ਪਤਾ ਨਹੀਂ ਮੈਂ ਕੱਲ ਕਿਹਾ ਸੀ ਵੀ ਨੌ ਤਰੀਕ ਨੂੰ ਦੇ ਦਿਓ, ਪਤਾ ਨਹੀਂ ਮੈਂ ਦਸ ਨੂੰ ਮੰਗੇ ਸੀ। ਤੇ ਮੈਂ ਹੁਣ ਫੋਨ ਕੀਤਾ, ਮੈਂ ਆਪੇ ਭੁੱਲੀ ਫਿਰਦੀ, ਇਹਨਾਂ ਨੇ ਮੈਨੂੰ ਦੋ ਵਾਰੀ ਯਾਦ ਕਰਾਇਆ, ਕਹਿੰਦੇ ਕੁੜੀ ਤੇਰੇ ਸੂਟ ਨਹੀਂ ਫੜਾ ਕੇ ਗਈ। ਮੈਂ ਕਿਹਾ ਚੱਲ ਦੇ ਜੂ ਆਪੇ, ਚੱਲ ਦੇ ਜੂ ਆਪੇ। ਹੁਣ ਸ਼ਾਮ ਨੂੰ ਯਾਦ ਆਇਆ ਵੀ ਅੱਜ ਕਰਵਾ ਚੌਥ ਸੀ, ਅੱਜ ਸੂਟ ਮੰਗੇ ਸੀ ਉਹ ਤੋਂ ਮੈਂ, ਚੱਲ ਕੋਈ ਗੱਲ ਨੀ ਕੱਲ੍ਹ ਨੂੰ ਦੇ ਦੇਣ। ਹੁਣ ਮੈਂ ਕਰਿਆ ਫੋਨ, ਉਹ ਕਹਿੰਦੀ ਦੀ ਕੱਲ੍ਹ ਨੂੰ ਦੇ ਜਾਂਗੇ, ਵੀ ਅੱਜ ਤਾਂ ਹੁਣ ਤਾਂ ਲੇਟ ਹੋ ਗਿਆ। ਉਹ ਵੀ ਕਹਿੰਦੇ ਕਹਿੰਦੇ ਤੁਸੀਂ ਪਹਿਲਾਂ ਫੋਨ ਨਹੀਂ ਕਰਿਆ ਹੈਗਾ, ਮੈਂ ਤਾਂ ਭੁੱਲ ਗਈ।
ਸੂਟ ਟੇਲਰ ਨੂੰ ਦੇਖੀ ਭੁੱਲ ਗਈ ਵੀ ਕਦੋਂ ਆਉਣੇ ਆ। ਹਾਏ ਮੇਰੇ ਤਾਂ ਨਿਆਣਿਓ, ਮੇਰੇ ਤੋਂ ਤਾਂ ਖੜ ਨਹੀਂ ਹੁੰਦਾ ਭਾਈ, ਮੈਂ ਤਾਂ ਥੱਕ ਗਈ। ਤਾਂ ਹੀ ਤੁਹਾਨੂੰ ਕਹਿੰਦੀ ਹੁੰਦੀ ਆ ਵੀ ਮੇਰੇ ਤੋਂ ਥੋੜਾ ਕੰਮ ਕਰ। ਹਾਏ ਬਹੁਤ ਔਖਾ। ਚੌਲ ਦੇਖੋ, ਚੌਲ ਬਣਾ ਲਓ। ਚਲ ਠੀਕ ਆ, ਮੈਂ ਵੀਡੀਓ ਦਾ ਪਹਿਲਾਂ ਮੈਂ ਆਪਦੀ ਵੀਡੀਓ ਦਾ ਕੰਮ ਕਰ ਲਾਂ, ਦੇਖਦੇ ਆ। ਦੁੱਧ ਦੱਧ ਕੋਸਾ ਹੀ ਕਰਨਾ, ਆਟਾ ਵੀ ਗੁੰਨਿਆ ਹੋਇਆ ਦੋ ਦੋ, ਇੰਨਾ ਨਹੀਂ ਰੋਟੀਆਂ ਖਾਣੀਆਂ ਨੇ। ਆਹੋ ਹਾਂ ਦੇਖੋ, ਚਲ ਠੀਕ ਆ ਜੀ।